ਭਾਜੀ, ਮੇਰੇ ਸਿਰ 'ਚ ਦਰਦ ਹੁੰਦੀ ਹੁੰਦੀ ਸੀ। ਹਾਂਜੀ, ਤੇ ਮੈਂ ਬੜੇ ਡਾਕਟਰਾਂ ਨੂੰ ਦਿਖਾਇਆ, ਮੈਨੂੰ ਠੀਕ ਨਹੀਂ ਸੀ ਮੈਂ ਹੁੰਦਾ। ਮੈਂ ਨਾ YouTube ਤੇ ਦੇਖਿਆ ਤੇ ਮੈਂ ਗੁਰੂ ਸਾਹਿਬ ਦੀ ਸੋਭਾ ਸੁਣੀ ਤੇ ਮੈਂ ਫਿਰ ਇੱਥੇ ਆਉਣਾ ਸ਼ੁਰੂ ਕੀਤਾ। ਤੇ 1.5 ਸਾਲ ਹੋ ਗਿਆ ਜੀ, ਮੈਂ ਫਰਕ ਪੈਂਦਾ ਪੈਂਦਾ ਮੈਨੂੰ ਪੈਂਦਾ ਰਿਹਾ ਫਰਕ, ਤੇ ਹੁਣ ਮੈਨੂੰ ਚੰਗੀ ਤਰ੍ਹਾਂ ਫਰਕ ਪੈ ਗਿਆ। ਬਾਬਾ ਜੀ ਨੇ ਰਾਹ ਦਿਖਾਇਆ, ਮੈਂ ਕਿਸੇ ਡਾਕਟਰ ਕੋਲੋਂ ਦਵਾਈ ਲਈ, ਆਮ ਹੀ ਡਾਕਟਰ ਕੋਲੋਂ ਮੈਨੂੰ ਆਰਾਮ ਆ ਗਿਆ। ਹਸਪਤਾਲਾਂ 'ਚ ਧੱਕੇ ਖਾਣ ਤੋਂ ਬਾਅਦ ਨੋਰਮਲ ਡਾਕਟਰ ਜਿਹੜੇ ਘਰਾਂ 'ਚ ਹੁੰਦੇ, ਉਹਨਾਂ ਕੋਲੋਂ ਮੈਨੂੰ ਆਰਾਮ ਆ ਗਿਆ। ਆਸ ਲਾ ਦਿੱਤੀ ਸੀ ਜੀ, ਮੈਂ ਕਿਹਾ ਵੀ ਚਲੋ ਕੋਈ ਨਹੀਂ, ਇੱਦਾਂ ਹੀ ਜਿੰਦੇ ਰਹਿਣਾ ਜਿੱਦਾਂ ਹੈਗਾ, ਜਿੰਨਾ ਚਿਰ ਬਾਬਾ ਰੱਖੂ ਰੱਖੂ। ਪਰ ਹੁਣ ਆਮ ਹੀ ਡਾਕਟਰ ਐਵੇਂ 800 ਰੁਪਏ 'ਚ ਮੈਂ ਠੀਕ ਹੋ ਗਿਆ ਜੀ।
ਬਹੁਤ ਵਧੀਆ ਜੀ, ਮੈਨੂੰ 2 ਸਾਲ ਗਏ ਇੱਥੇ ਆਉਂਦੇ ਨੂੰ ਹਰ ਐਤਵਾਰ ਦਾ, ਹਾਂਜੀ, ਤੇ ਬੜੀ ਕਿਰਪਾ ਤੇ ਬੜੀ ਸੁੱਖ ਆ, ਬੜੀ ਬਿਮਾਰੀ ਇੱਕ ਬੜੀ ਵੱਡੀ ਕੱਟੀ ਬਾਬਾ ਜੀ ਨੇ।
ਕੀ ਹੋਇਆ ਕੀ ਸੀ ਤੁਹਾਨੂੰ?
ਉਹ ਇੱਦਾਂ ਬਹੁਤ ਤਕੜਾ ਮੈਂ ਚੀਜ਼ ਦੱਸਾਂ।
ਨਹੀਂ, ਦੱਸੋ, ਸੰਗਤਾਂ ਨੂੰ ਪਤਾ ਲੱਗ।
ਹਾਂਜੀ ਹਾਂਜੀ, ਬੜੀ ਵਧੀਆ ਕਿ ਨਾੜਾ ਜਿਹਾ ਫਸ ਗਿਆ, ਨਾੜਾ ਫਸ ਗਿਆ, ਡਾਕਟਰ ਕਹਿੰਦਾ ਵੀ ਇਹ ਮੁਸ਼ਕਲ ਨਹੀਂ, ਇਲਾਜ ਨਹੀਂ ਹੋ ਸਕਦਾ ਇਹ। ਪਰ ਫਿਰ ਵੀ Baba Deep Singh ਨੇ ਬੜੀ ਕਿਰਪਾ ਕੀਤੀ, ਠੀਕ ਹੋ ਗਿਆ ਇਹ। ਪੰਜਵੇਂ ਐਤਵਾਰ ਜਾਣੀ ਕਿ ਮੈਂ ਡਾਕਟਰ ਕਹਿੰਦਾ ਵੀ ਫਿਰ ਟੈਸਟ ਮੇਰਾ ਕੀਤਾ, ਫਿਰ ਮੈਂ ਰਿਪੋਰਟ ਮੇਰੀ ਸਹੀ ਆਈ।
ਅੱਛਾ,
ਡਾਕਟਰ ਕਹਿੰਦਾ ਵੀ ਕੀ ਕੀਤਾ? ਮੈਂ ਕਿਹਾ ਬਸ ਅਸੀਂ ਦੱਸਿਆ ਵੀ ਗਿਆ, ਉੱਥੇ ਠੀਕ ਹੋਇਆ ਜੀ।
ਡਾਕਟਰ,
ਪੈਸੇ ਖਰਚਣ ਨਾਲੋਂ ਆਪ ਗੁਰੂ ਵੱਲ ਨੂੰ ਲੜ ਤੱਕੋ ਜੀ, ਇਹਨਾਂ ਦਾ ਬੇਨਤੀਆਂ ਕਰੋ ਗੁਰੂ ਸਾਹਿਬ ਮੂਹਰੇ, ਤਾਂ Baba Deep Singh ਜੀ ਬਹੁਤ ਜੀ ਸੁਣਦੇ ਆ ਜੀ, ਸਭ ਦੀ ਸੁਣਦੇ ਆ। ਧੰਨ ਆ, ਧੰਨ ਆ।
ਜਦੋਂ ਤੁਹਾਨੂੰ ਬਿਮਾਰੀ ਇਹ ਨਾੜਾਂ ਫਸੀਆਂ ਜਾਂ ਕੋਈ ਇਲਾਜ ਤੁਹਾਡਾ ਨਹੀਂ ਹੋ ਪਾ ਰਿਹਾ ਸੀ ਤਾਂ ਫਿਰ ਕਿਸੇ ਨੇ ਕੀ ਕਿਹਾ?
ਡਾਕਟਰ ਕਹਿੰਦਾ ਵੀ ਨਹੀਂ ਮੁਸ਼ਕਲ, ਤੁਹਾਡਾ ਬਚਣਾ ਮੁਸ਼ਕਲ ਆ।
ਅੱਛਾ ਜੀ।
ਤੇ ਇੱਥੇ ਫਿਰ 5000 ਚ ਪੈਸੇ ਕੱਟੇ ਤੇ ਠੀਕ ਹੋ ਗਿਆ।
ਗੁਰੂ ਵਾਲੇ ਬਣ ਜਾਣਾ ਜੀ, ਪੱਕਾ ਬਣ ਜਾਣਾ। ਮੈਂ ਵਾਈਫ ਨੂੰ ਵੀ ਮਨਾਉਣਾ ਵਾ, ਅਸੀਂ ਦੋਨਾਂ ਜਣਿਆਂ ਨੇ ਅੰਮ੍ਰਿਤ ਛਕ ਲੈਣਾ।
ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਧੰਨ ਧੰਨ Baba Deep Singh ji ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ, ਜਿੱਥੋਂ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਚੁਪਹਿਰਾ ਜਾਪ ਵਿੱਚ ਹਾਜ਼ਰੀ ਭਰਨ ਦੇ ਲਈ ਦੂਰ ਦੁਰਾਡੇ ਇਲਾਕਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਦਰਸ਼ਨ ਦਿਦਾਰੇ ਕਰਨ ਲਈ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਪੈਦਲ ਹੀ ਇਸ ਰਸਤੇ ਰਾਹੀਂ ਪਹੁੰਚਦੀਆਂ ਨੇ। ਸੋ ਗੱਲਬਾਤ ਕਰਾਂਗੇ ਸੰਗਤਾਂ ਨਾਲ। ਵਾਹਿਗੁਰੂ ਖਾਲਸਾ ਫਤਿਹ ਜੀ।
ਜੀ ਬਾਬਾ।
ਕਿੱਥੋਂ ਆਏ ਹੋ ਜੀ?
ਅਸੀਂ ਖਾਸੇ ਤੋਂ ਆਏ ਜੀ, ਬਾਰਡਰ ਕਾਲਜ।
ਹਾਂਜੀ, ਤੇ ਚੁਪਹਿਰਾ ਜਾਪ ਲਈ?
ਚੁਪਹਿਰਾ ਜਾਪ ਲਈ ਜੀ।
ਕਦੋਂ ਤੋਂ ਆ ਰਹੇ ਹੋ ਤੇ ਇੱਥੇ ਆ ਕੇ ਕਿਵੇਂ ਦਾ ਸਕੂਨ ਮਿਲਦਾ?
ਇੱਥੇ ਤਾਂ ਬਹੁਤ ਵਧੀਆ ਸਕੂਨ ਮਿਲਦਾ ਜੀ, ਸਾਧ ਸੰਗਤ ਦੇ ਦਰਸ਼ਨ ਕਰਕੇ ਬਹੁਤ ਵਧੀਆ ਦਿਨ ਬਤੀਤ ਹੁੰਦਾ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਅਸੀਂ ਤੇ ਬੱਚੇ ਛੋਟੇ ਛੋਟੇ ਜਦੋਂ ਦੇ ਆਉਣ ਲੱਗ ਗਏ ਜੀ, ਗੁਰੂ ਰੱਬ ਨਾਲ ਜੁੜੇ ਹੋਏ ਆ, ਬੜੀ ਕਿਰਪਾ ਗੁਰੂ ਰਾਮਦਾਸ ਦੀ, ਗੁਰੂ ਬਾਬਾ ਸ਼ਹੀਦਾਂ ਸਾਹਿਬ ਦੀ।
ਅੱਛਾ ਜੀ। ਤੇ ਫਿਰ ਅੱਜ ਕੰਮਕਾਰ ਕੀ ਕਰਦੇ ਹੋ ਵੈਸੇ?
ਕੰਮ ਕਾਰ ਸਬਜ਼ੀ ਦਾ ਕਰਦੇ ਆ ਜੀ, ਸਬਜ਼ੀ ਦਾ ਵੇਚ ਆਏ ਆ ਹੁਣ ਜੀ, ਹੁਣ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਬੈਠੇ ਜੀ।
ਇੱਥੇ ਆ ਕੇ ਜੀ।
ਠੀਕ ਹੈ ਜੀ, ਹਾਂਜੀ।
ਸੋ ਕਿਵੇਂ ਲੱਗਦਾ, ਕਿਉਂਕਿ ਇੱਥੇ ਆ ਕੇ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਜਿਹੜੇ
ਬਹੁਤ ਜ਼ਿਆਦੀਆਂ ਮੁਰਾਦਾਂ ਪੂਰ ਹੁੰਦੀਆਂ ਜੀ, ਬੱਚੇ ਚੰਗੀ ਸੰਗਤ ਨਾਲ ਜੁੜੇ ਹੋਏ ਆ, ਚੰਗਾ ਪਰਿਵਾਰ ਆ, ਬਹੁਤ ਵਧੀਆ ਜੀ, ਬੜੀ ਗੁਰੂ ਰਾਮਦਾਸ ਦੀ ਕਿਰਪਾ ਵਾ।
ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ, ਕਿਉਂਕਿ ਦੇਖਿਆ ਜਾਂਦਾ ਤਾਂ ਸੰਗਤਾਂ ਮਨ ਲਾ ਕੇ ਇੱਥੇ ਬਾਣੀ ਪੜ੍ਹਦੀਆਂ ਨੇ, ਚੁਪਹਿਰਾ ਜਾਪ ਸੇਵਾ ਕਰਦੀਆਂ ਨੇ। ਖਾਸ ਕਰਕੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਹੋ, ਕੀ ਲੱਗਦਾ ਕਿ ਬੱਚਿਆਂ ਨੂੰ ਲਿਆਉਣਾ ਚਾਹੀਦਾ?
ਲਿਆਉਣਾ ਚਾਹੀਦਾ ਬੱਚਿਆਂ ਨੂੰ ਜੀ, ਸਾਧ ਸੰਗਤ ਦੇ ਦਰਸ਼ਨ ਹੁੰਦੇ ਜੀ, ਮਾੜੇ ਕੰਮਾਂ ਤੋਂ ਰਹਿਤ ਮਿਲਦੀ ਹੈ ਜੀ, ਸਰਦਾਰੀ ਸਿੱਖ ਕਾਇਮ ਹੁੰਦੀ ਹੈ ਜੀ, ਸੰਗਤ ਦੀ ਸੇਵਾ ਕਰਨਗੇ।
ਪਿਆਰ ਮਿਲਦਾ ਸੰਗਤ ਕੋਲੋਂ।
ਕਿਤੇ ਲੱਗਦਾ ਨਾ ਕਿ ਅੱਜ ਕੰਮ ਕਰ ਲਿਆ, ਅੱਜ ਰਹਿਣ ਦੀ?
ਨਹੀਂ ਜੀ, ਕੰਮਕਾਰ ਤੋਂ ਛੱਡ ਕੇ ਬਹੁਤ ਗੁਰੂ ਘਰ ਆਉਣਾ ਹੀ ਆਉਣਾ ਜੀ ਐਤਵਾਰ, ਜੋ ਮਰਜ਼ੀ ਹੋਵੇ, ਮੀਂਹ ਆਵੇ, ਹਨੇਰੀ ਆਵੇ, ਆਉਣਾ ਹੀ ਆਉਣਾ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਸੰਗਤਾਂ ਇੱਥੇ ਕਿੰਨਾ ਉਤਸ਼ਾਹ ਹੁੰਦਾ ਉਹਨਾਂ ਨੂੰ ਕਿ ਹਰ ਐਤਵਾਰ ਨੂੰ ਇੱਥੇ ਆਈਏ, ਬਾਣੀ ਪੜ੍ਹੀਏ, ਹਾਜ਼ਰੀ ਭਰੀਏ, ਸੇਵਾ ਕਰੀਏ। ਇਹ ਜੇ ਤੁਸੀਂ ਰਸਤਾ ਵੇਖ ਰਹੇ ਹੋ, ਇਸ ਰਸਤੇ ਰਾਹੀਂ ਹੀ ਸੰਗਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀਆਂ ਨੇ, ਕਿਉਂਕਿ ਕੋਈ ਵੀ ਵਾਹਨ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਸੋ ਸੰਗਤਾਂ ਪੈਦਲ ਹੀ ਇਸ ਰਸਤੇ ਰਾਹੀਂ ਧੰਨ ਧੰਨ Baba Deep Singh ਦਰ 'ਤੇ ਚੁਪਹਿਰਾ ਜਾਪ ਕਰਨ ਲਈ ਪਹੁੰਚਦੀਆਂ ਨੇ। ਸੋ ਹੋਰ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ, ਦੂਰ ਦੁਰਾਡੇ ਇਲਾਕੇ ਤੋਂ ਸੰਗਤਾਂ ਪਹੁੰਚ ਰਹੀਆਂ ਨੇ ਧੰਨ ਧੰਨ Baba Deep Singh ਦੀ ਦਰ 'ਤੇ ਹਾਜ਼ਰੀ ਭਰਨ ਦੇ ਲਈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਿੱਥੋਂ ਆਏ ਹੋ?
ਮਾੜੀ ਪੰਨਵਾ ਤੋਂ ਆਏ, ਸ੍ਰੀ ਹਰਗੋਬਿੰਦਪੁਰ।
ਹਰਗੋਬਿੰਦ ਤੋਂ ਇੰਨੀ ਦੂਰੋਂ ਆਏ ਹੋ, ਚੁਪਹਿਰਾ ਜਾਪ ਵਿੱਚ ਹਾਜ਼ਰੀ, ਧੰਨ ਧੰਨ Baba Deep Singh ਦਾ ਸ਼ੁਕਰਾਨਾ ਕਰਦੇ ਹੋ?
ਹਾਂਜੀ ਹਾਂਜੀ, ਕਰਦੇ ਸ਼ੁਕਰਾਨਾ।
ਕਿਵੇਂ ਲੱਗਦਾ ਇੱਥੇ ਆ ਕੇ, ਮਨ ਨੂੰ ਕਿੰਨਾ ਕੁ ਸਕੂਨ ਮਿਲਦਾ?
ਬੜੀ ਸ਼ਾਂਤੀ ਮਿਲਦੀ ਹੈ।
ਹਾਂਜੀ।
ਬੜੀ ਸ਼ਾਂਤੀ ਮਿਲਦੀ।
ਤੇ ਪਰਿਵਾਰ ਸਮੇਤ ਆਉਂਦੇ ਹੋ?
ਹਾਂਜੀ, ਉਹ ਪਰਿਵਾਰ ਅੱਗੇ ਆ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਵੱਧ ਚੜ੍ਹ ਕੇ ਸੰਗਤਾਂ ਨੂੰ ਆਉਣ।
ਬਿਲਕੁਲ ਜੀ।
ਹਾਂ।
ਤੁਸੀਂ ਦੇਖਿਆ ਕਿ ਸੰਗਤਾਂ ਦੂਰ ਦੁਰਾਡੇ ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਇੱਥੇ ਹਾਜ਼ਰੀ ਭਰਦੇ ਨੇ। ਸੋ ਸੰਗਤਾਂ ਹਾਜ਼ਰੀ ਭਰਨ ਲਈ ਪਹੁੰਚਦੀਆਂ ਨੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਹੋ?
ਕਰਤਾਰਪੁਰ ਤੋਂ ਜੀ।
ਹਾਂਜੀ, ਕਿੰਨਾ ਸਮਾਂ ਤੁਹਾਨੂੰ ਹੋ ਗਿਆ ਇੱਥੇ?
ਮੈਨੂੰ ਜੀ 1.5 ਸਾਲ ਹੋ ਚੱਲਾ ਜੀ।
ਕਿਵੇਂ ਸਬੱਬ ਕਿਵੇਂ ਬਣਿਆ ਵੀ ਇਸ ਦਰ ਤੇ ਆ ਕੇ ਹਾਜ਼ਰੀ ਭਰੀ?
ਭਾਜੀ, ਮੇਰੇ ਸਿਰ 'ਚ ਦਰਦ ਹੁੰਦੀ ਹੁੰਦੀ ਸੀ।
ਅੱਛਾ।
ਹਾਂਜੀ, ਤੇ ਮੈਂ ਬੜੇ ਡਾਕਟਰਾਂ ਨੂੰ ਦਿਖਾਇਆ, ਮੈਨੂੰ ਠੀਕ ਨਹੀਂ ਸੀ ਮੈਂ ਹੁੰਦਾ। ਮੈਂ ਨਾ YouTube 'ਤੇ ਦੇਖਿਆ ਤੇ ਮੈਂ ਗੁਰੂ ਸਾਹਿਬ ਦੀ ਸੋਭਾ ਸੁਣੀ ਤੇ ਮੈਂ ਫਿਰ ਇੱਥੇ ਆਉਣਾ ਸ਼ੁਰੂ ਕੀਤਾ। ਤੇ 1.5 ਸਾਲ ਹੋ ਗਿਆ ਜੀ, ਮੈਂ ਫਰਕ ਪੈਂਦਾ ਪੈਂਦਾ ਮੈਨੂੰ ਪੈਂਦਾ ਰਿਹਾ ਫਰਕ, ਤੇ ਹੁਣ ਮੈਨੂੰ ਚੰਗੀ ਤਰ੍ਹਾਂ ਫਰਕ ਪੈ ਗਿਆ। ਬਾਬਾ ਜੀ ਨੇ ਰਾਹ ਦਿਖਾਇਆ, ਮੈਂ ਕਿਸੇ ਡਾਕਟਰ ਕੋਲੋਂ ਦਵਾਈ ਲਈ, ਆਮ ਹੀ ਡਾਕਟਰ ਕੋਲੋਂ ਮੈਨੂੰ ਆਰਾਮ ਆ ਗਿਆ। ਹਸਪਤਾਲਾਂ 'ਚ ਧੱਕੇ ਖਾਣ ਤੋਂ ਬਾਅਦ ਨੋਰਮਲ ਡਾਕਟਰ ਜਿਹੜੇ ਘਰਾਂ 'ਚ ਹੁੰਦੇ, ਉਹਨਾਂ ਕੋਲੋਂ ਮੈਨੂੰ ਆਰਾਮ ਆ ਗਿਆ।
ਮਤਲਬ ਪਹਿਲਾਂ ਕਿਸੇ ਤੋਂ ਆਰਾਮ ਨਹੀਂ ਆਉਂਦਾ ਸੀ, ਜਦੋਂ ਇਸ ਦਰ ਤੇ ਆ ਕੇ ਸੇਵਾ ਕੀਤੀ, ਬਾਣੀ ਪੜ੍ਹੀ ਤੇ ਆਰਾਮ ਆ ਗਿਆ।
ਆਮ ਡਾਕਟਰ ਕੋਲੋਂ ਆਰਾਮ ਆ ਗਿਆ ਜੀ। ਮੈਂ ਆਸ ਲਾ ਦਿੱਤੀ ਸੀ ਜੀ, ਮੈਂ ਕਿਹਾ ਵੀ ਚਲੋ ਕੋਈ ਨਹੀਂ, ਇੱਦਾਂ ਹੀ ਜਿੰਦੇ ਰਹਿਣਾ ਜਿੱਦਾਂ ਹੈਗਾ, ਜਿੰਨਾ ਚਿਰ ਬਾਬਾ ਰੱਖੂ ਰੱਖੂ। ਪਰ ਹੁਣ ਆਮ ਹੀ ਡਾਕਟਰ ਐਵੇਂ 800 ਰੁਪਏ 'ਚ ਮੈਂ ਠੀਕ ਹੋ ਗਿਆ ਜੀ। ਹਾਂਜੀ।
YouTube ਤੇ ਤੁਸੀਂ ਕਹਿੰਦੇ ਹੋ ਦੇਖਿਆ ਸੀ ਕਿ ਇੱਥੇ ਆ ਕੇ ਸੰਗਤਾਂ ਸੇਵਾ ਕਰਦੀਆਂ ਨੇ, ਇਹਨਾਂ ਦੀਆਂ ਮਨੋ ਮੁਰਾਦਾਂ, ਇੱਥੇ ਆ ਕੇ ਲੋਕ ਠੀਕ ਹੁੰਦੇ ਨੇ, ਬਾਣੀ ਪੜ੍ਹਦੇ ਨੇ, ਸੇਵਾ ਕਰਦੇ ਨੇ। ਸੋ ਤੁਹਾਡੇ ਮਨ 'ਚ ਫਿਰ ਆਏ ਵੀ ਅਸੀਂ ਇੱਥੇ ਪਹੁੰਚੀਏ ਤੇ ਆ ਕੇ ਅਰਦਾਸ ਕਰੀਏ।
ਹਾਂਜੀ ਹਾਂਜੀ ਜੀ, ਇਹ ਮੈਂ ਤਾਂ ਇਹ ਸੰਗਤਾਂ ਨੂੰ ਕਹਿਣਾ ਚਾਹੁੰਦਾ ਜੀ, ਦੂਰ ਦੂਰ ਤੋਂ ਜਿੱਥੋਂ ਵੀ ਤੁਹਾਡਾ ਟਾਈਮ ਲੱਗਦਾ, ਤੁਸੀਂ ਇੱਥੇ ਦਰ 'ਤੇ ਜ਼ਰੂਰ ਆਓ ਜੀ। ਪੈਸੇ ਖਰਚਣ ਨਾਲੋਂ ਆਪ ਗੁਰੂ ਵੱਲ ਨੂੰ ਲੜ ਤੱਕੋ ਜੀ, ਇਹਨਾਂ ਦਾ ਬੇਨਤੀਆਂ ਕਰੋ ਗੁਰੂ ਸਾਹਿਬ ਮੂਹਰੇ, ਤਾਂ Baba Deep Singh ਜੀ ਬਹੁਤ ਜੀ ਸੁਣਦੇ ਆ ਜੀ, ਸਭ ਦੀ ਸੁਣਦੇ ਆ। ਧੰਨ ਆ, ਧੰਨ ਆ।
ਬਾਬਾ ਜੀ, ਹੁਣ ਤੁਹਾਡੀ ਸੁਣ ਲਈਏ ਤੇ ਅਸੀਂ ਹੁਣ ਗੁਰੂ ਵਾਲੇ ਫਿਰ ਬਣ ਗਏ ਹੋ?
ਨਹੀਂ ਜੀ, ਮੈਂ ਕੋਸ਼ਿਸ਼ ਤਾਂ ਬੜੀ ਆ, ਹਜੇ ਮੇਰਾ ਮਨ ਸ਼ੰਕਾ 'ਚ ਹੀ ਆ ਜੀ, ਗੁਰੂ ਵਾਲੇ ਬਣ ਜਾਣਾ ਜੀ, ਪੱਕਾ ਬਣ ਜਾਣਾ। ਮੈਂ ਵਾਈਫ ਨੂੰ ਵੀ ਮਨਾਉਣਾ ਵਾ, ਅਸੀਂ ਦੋਨਾਂ ਜਣਿਆਂ ਨੇ ਅੰਮ੍ਰਿਤ ਛਕ ਲੈਣਾ। ਵਾਹਿਗੁਰੂ।
ਸਮੇਤ ਆਉਂਦੇ ਆ?
ਨਹੀਂ ਜੀ, ਹਜੇ ਮੈਂ ਇਕੱਲਾ ਹੀ ਆਉਂਦਾ ਤੇ ਪਰਿਵਾਰ ਵੀ ਆਉਂਦਾ ਕਿਸੇ ਕਿਸੇ ਟਾਈਮ, ਪਰ ਮੈਂ ਨਹੀਂ ਰੁਕ ਸਕਦਾ ਜੀ, ਮੈਨੂੰ ਆਉਣਾ ਹੀ ਆ। ਮੈਂ ਜੋ ਮਰਜ਼ੀ ਹੋਵੇ, ਮੈਂ ਐਤਵਾਰ ਛੁੱਟੀ ਕਰਦਾ, ਮੈਂ ਲੇਬਰ ਦਾ ਹੀ ਕੰਮ ਕਰਦਾ, ਮੈਨੂੰ ਆਉਣਾ ਹੀ ਪੈਂਦਾ ਜੀ, ਭਾਵੇਂ ਛੁੱਟੀ ਕਰਕੇ ਆਵਾਂ, ਮੈਂ ਐਤਵਾਰ ਆਉਂਦਾ ਹੀ ਆਉਂਦਾ ਜੀ। ਹਾਂਜੀ ਹਾਂਜੀ।
ਡਾਕਟਰਾਂ ਨੇ ਫਿਰ ਮਨਾ ਕਰਤਾ ਸੀ ਤੁਹਾਨੂੰ ਵੀ ਤੁਹਾਡਾ ਇਲਾਜ ਨਹੀਂ ਹੋ ਸਕਦਾ?
ਨਹੀਂ ਨਹੀਂ ਜੀ, ਉਹ ਡਾਕਟਰ ਲਈ ਜਾਂਦੇ ਸੀ ਪੈਸੇ ਜੀ, ਹੋ ਜੂ ਠੀਕ, ਹੋ ਜੂ ਠੀਕ, ਪਰ ਨਹੀਂ ਸੀ ਫਰਕ ਪੈਂਦਾ ਜੀ। ਨਾੜਾਂ ਨੂੰ ਸ਼ਾਇਦ ਵੀਕਨੈਸ ਸੀ, ਕਮਜ਼ੋਰੀ ਸੀ, ਕਿਸੇ ਨੇ ਮੈਨੂੰ ਸਹੀ ਤਰੀਕੇ ਨਾਲ ਗਾਈਡ ਨਹੀਂ ਕੀਤਾ, ਪਰ ਬਾਬਾ ਜੀ ਨੇ ਮੈਨੂੰ ਸਹੀ ਰਾਹ ਦਿਖਾਇਆ। ਫਿਰ ਮੈਂ ਕਪੂਰਥਲੇ ਤੋਂ ਇੱਕ ਨਾਰਮਲ ਡਾਕਟਰ ਕੋਲ ਦਵਾਈ ਲਈ ਤਾਂ ਮੈਂ ਠੀਕ ਹੋ ਗਿਆ ਜੀ।
ਸੋ ਤੁਸੀਂ ਦੇਖਿਆ ਕਿ ਸੰਗਤਾਂ ਦੂਰ ਦੁਰਾਡੇ ਤੋਂ ਹੁੰਦੀਆਂ ਨੇ। YouTube ਤੇ ਇਸ ਵੀਰ ਨੇ ਵੇਖਿਆ ਤੇ ਇਸ ਦਰ ਤੇ ਆ ਕੇ ਹਾਜ਼ਰੀ ਭਰੀ, ਜਿੱਥੇ ਕਿ ਡਾਕਟਰ ਇਲਾਜ ਨਹੀਂ ਕਰ ਪਾ ਰਹੇ ਸੀ, ਤਾਂ ਅਰਦਾਸ ਕਰਨ ਨਾਲ, ਸੇਵਾ ਕਰਨ ਨਾਲ ਇਸ ਵੀਰ ਦਾ ਇਲਾਜ ਹੋ ਗਿਆ। ਅੱਜ ਸਹੀ ਨੇ, ਤੰਦਰੁਸਤ ਹੋ ਗਏ ਨੇ। ਸੋ ਹੋਰ ਵੀ ਵੀਰ ਇੱਥੇ ਪਹੁੰਚੇ ਨੇ। ਵਾਹਿਗੁਰੂ ਖਾਲਸਾ ਫਤਿਹ।
ਹਾਂਜੀ ਹਾਂਜੀ ਹਾਂਜੀ, Baba Deep Singh ਬੜੀ ਕਿਰਪਾ।
ਕਿੱਥੋਂ ਆਏ ਹੋ
ਹਾਂਜੀ, ਅਸੀਂ ਮਹਿਤੇ ਚੌਂਕ 'ਚ ਆਏ।
ਤੇ ਅੱਜ ਇੱਥੇ ਹਾਜ਼ਰੀ ਭਰਨ ਲਈ ਪਹੁੰਚੇ ਹੋ, ਕਿਵੇਂ ਲੱਗਦਾ ਇੱਥੇ ਆਏ?
ਬਹੁਤ ਵਧੀਆ, ਮੈਨੂੰ 2 ਸਾਲ ਗਏ ਇੱਥੇ ਆਉਂਦੇ ਨੂੰ ਹਰ ਐਤਵਾਰ ਦਾ। ਹਾਂਜੀ, ਤੇ ਬੜੀ ਕਿਰਪਾ ਤੇ ਬੜੀ ਸੁੱਖ ਆ, ਬੜੀ ਬਿਮਾਰੀ ਇੱਕ ਬੜੀ ਵੱਡੀ ਕੱਟੀ ਬਾਬਾ ਜੀ ਨੇ।
ਕੀ ਹੋਇਆ ਕੀ ਸੀ ਤੁਹਾਨੂੰ?
ਉਹ ਇੱਦਾਂ ਬਹੁਤ ਤਕੜਾ ਮੈਂ ਚੀਜ਼ ਦੱਸਾਂ।
ਨਹੀਂ, ਦੱਸੋ ਸੰਗਤਾਂ ਨੂੰ ਪਤਾ ਲੱਗੇ।
ਹਾਂਜੀ ਹਾਂਜੀ, ਬੜੀ ਵਧੀਆ ਕਿ ਨਾੜਾ ਜਿਹਾ ਫਸ ਗਿਆ, ਨਾੜਾ ਫਸ ਗਿਆ, ਡਾਕਟਰ ਕਹਿੰਦਾ ਵੀ ਇਹ ਮੁਸ਼ਕਲ ਨਹੀਂ, ਇਲਾਜ ਨਹੀਂ ਹੋ ਸਕਦਾ ਇਹ। ਪਰ ਫਿਰ ਵੀ Baba Deep Singh ਨੇ ਬੜੀ ਕਿਰਪਾ ਕੀਤੀ, ਠੀਕ ਹੋ ਗਿਆ ਇਹ।
ਜਦੋਂ ਤੁਹਾਨੂੰ ਬਿਮਾਰੀ ਇਹ ਨਾੜਾਂ ਫਸੀਆਂ ਜਾਂ ਕੋਈ ਇਲਾਜ ਤੁਹਾਡਾ ਨਹੀਂ ਹੋ ਪਾ ਰਿਹਾ ਸੀ, ਤਾਂ ਫਿਰ ਕਿਸੇ ਨੇ ਕੀ ਕਿਹਾ?
ਡਾਕਟਰ ਕਹਿੰਦਾ ਵੀ ਨਹੀਂ ਮੁਸ਼ਕਲ, ਤੁਹਾਡਾ ਬਚਣਾ ਮੁਸ਼ਕਲ ਆ।
ਅੱਛਾ ਜੀ।
ਤੇ ਇੱਥੇ ਫਿਰ 5,000 ਚ ਪੈਸੇ ਕੱਟੇ ਤੇ ਠੀਕ ਹੋ ਗਿਆ ਹੈ।
ਡਾਕਟਰਾਂ ਨੇ ਜਵਾਬ ਦਿੱਤਾ ਸੀ।
ਹਾਂਜੀ ਹਾਂਜੀ, ਬੜੀ ਕਿਰਪਾ ਜੀ। ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇੱਧਰ ਕਿਸੇ ਨੇ ਕਿਸੇ ਚੈਨਲ ਤੇ ਵੇਖਿਆ ਜਾਂ ਕਿਸੇ ਨੇ ਦੱਸਿਆ ਵੀ Baba Deep Singh ਦਰ ਤੇ ਆ ਕੇ ਠੀਕ ਹੋ ਜਾਓਗੇ?
ਨਹੀਂ, ਆਪਣੀ ਪਿੰਡੋਂ ਸੰਗਤ ਆਉਂਦੀ ਸੀ, ਉਹ ਦੱਸਦੇ ਵੀ ਠੀਕ, ਇੱਥੇ ਬੜੀ ਕਿਰਪਾ ਬਾਬਾ ਜੀ ਆਉਂਦੀ ਹੈ।
ਹਾਂਜੀ।
ਫਿਰ ਮੈਂ ਇੱਥੇ ਆਉਣ ਲੱਗਾ ਤੇ ਫਿਰ ਪੰਜਵੇਂ ਐਤਵਾਰ ਜਾਣੀ ਕਿ ਮੈਂ ਡਾਕਟਰ ਕਹਿੰਦਾ ਵੀ ਫਿਰ ਟੈਸਟ ਮੇਰਾ ਕੀਤਾ, ਫਿਰ ਮੈਂ ਰਿਪੋਰਟ ਮੇਰੀ ਸਹੀ ਆਈ।
ਅੱਛਾ।
ਡਾਕਟਰ ਕਹਿੰਦਾ ਵੀ ਕੀ ਕੀਤਾ? ਮੈਂ ਕਿਹਾ ਬਸ ਅਸੀਂ ਦੱਸਿਆ ਵੀ ਗਿਆ ਉੱਥੇ ਠੀਕ ਹੋਇਆ ਜੀ।
ਡਾਕਟਰ ਨੇ ਪੁੱਛਿਆ ਕੀ ਤੁਸੀਂ ਕਿਹਾ Baba Deep Singh ਜੀ ਨੇ ਕੀਤਾ ਜੋ ਕੀਤਾ।
ਹਾਂਜੀ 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 ਹਾਂਜੀ, ਬੜੀ ਕਿਰਪਾ ਜੀ ਬਾਬਾ ਜੀ ਦੀ।
ਤੇ ਫਿਰ ਹੁਣ ਇੱਥੇ ਹਰ ਐਤਵਾਰ ਨੂੰ ਹਾਜ਼ਰੀ ਭਰੀ ਜਾਂਦੀ?
ਹਾਂਜੀ, ਮੈਂ 2 ਸਾਲ ਹੋ ਗਏ ਇੱਥੇ ਆਉਂਦਾ ਹਰ ਐਤਵਾਰ ਨੂੰ। ਠੀਕ ਹੈ ਜੀ।
ਬਿਲਕੁਲ ਠੀਕ ਹੈ, ਤੰਦਰੁਸਤ ਹੋ?
ਹਾਂਜੀ ਹਾਂ, ਬਿਲਕੁਲ ਠੀਕ ਠਾਕ, ਗੱਲ ਹੀ ਕੋਈ ਨਹੀਂ। ਹਾਂਜੀ ਹਾਂਜੀ।
ਬਿਲਕੁਲ ਜੀ। ਦੇਖੋ, ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਤੂੰ ਠੀਕ ਨਹੀਂ ਹੋ ਸਕਦਾ, ਪਰ ਇਸ ਦਰ ਤੇ ਆ ਕੇ ਹਾਜ਼ਰੀ ਭਰੀ, ਸੇਵਾ ਕੀਤੀ ਤਾਂ ਅੱਜ ਬਿਲਕੁਲ ਤੰਦਰੁਸਤ ਹੈ। ਡਾਕਟਰ ਵੀ ਹੈਰਾਨ ਸੀ, ਡਾਕਟਰ ਨੇ ਵੀ ਪੁੱਛਿਆ ਤੂੰ ਹੋਇਆ ਕਿਵੇਂ ਠੀਕ, ਤਾਂ ਅੱਗੋਂ ਕਿਹਾ ਕਿ Baba Deep Singh ਜੀ ਨੇ ਠੀਕ ਕੀਤਾ। ਸੋ ਇੱਥੇ ਆ ਕੇ ਸਭ ਦੀਆਂ ਮਨੋ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਧੰਨ ਧੰਨ Baba Deep Singh ਦਰ ਤੇ ਆ ਕੇ ਸੰਗਤਾਂ ਸੇਵਾ ਕਰਦੀਆਂ ਨੇ। ਬੜੀ ਦੂਰ ਦੁਰਾਡੇ ਇਲਾਕੇ ਤੋਂ ਸੰਗਤਾਂ ਪਹੁੰਚਦੀਆਂ ਨੇ ਤੇ ਇੱਥੇ ਆ ਕੇ ਸੇਵਾ ਕਰਦੀਆਂ ਨੇ, ਸ਼ੁਕਰਾਨਾ ਕਰਦੀਆਂ ਨੇ ਗੁਰੂ ਘਰ ਦਾ, ਗੁਰੂ ਮਹਾਰਾਜ ਦੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ। ਗੁਰੂ ਨਗਰੀ ਅੰਮ੍ਰਿਤਸਰ ਦੀਆਂ ਤਸਵੀਰਾਂ, ਜਿੱਥੇ ਕਿ ਚੁਪਹਿਰਾ ਜਾਪ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਵੱਡੀ ਗਿਣਤੀ ਵਿੱਚ ਹਰ ਐਤਵਾਰ ਨੂੰ ਸੰਗਤਾਂ ਪਹੁੰਚਦੀਆਂ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀਆਂ ਨੇ। ਵਾਹਿਗੁਰੂ ਖਾਲਸਾ ਫਤਿਹ। ਕਿੱਥੋਂ ਆਏ ਜੀ?
ਭਾਈ ਮੰਨ ਵਾਲੋ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਸਾਲ ਤੋਂ ਉੱਪਰ ਹੋ ਗਿਆ।
ਹਾਂਜੀ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ?
ਬਹੁਤ ਜ਼ਿਆਦਾ।
ਤੇ ਕਿਵੇਂ ਇੱਥੇ ਆਉਣਾ ਸ਼ੁਰੂ ਹੋਇਆ ਸੀ ਔਰ ਕਿਵੇਂ ਸ਼ੁਰੂ ਹੋਇਆ?
ਹਾਂਜੀ, ਵੈਸੇ ਹੀ।
ਵੈਸੇ ਹੀ ਆਉਣਾ ਸ਼ੁਰੂ ਕਰ ਦਿਓ ਅੱਜ ਸੰਗਤਾਂ ਨਾਲ?
ਸ਼ਰਧਾ ਨਾਲ ਹੀ, ਹਾਂਜੀ। ਹਾਂ, ਸੁਣਿਆ ਸੀ ਜੀ।
ਹਾਂਜੀ, ਕੀ ਸੁਣਿਆ ਸੀ?
ਵੀ ਨੈਟ ਤੋਂ ਵੀ ਆਉਣਾ ਮਤਲਬ ਵਧੀਆ ਇੱਥੇ।
ਹਾਂਜੀ,
ਹਾਂਜੀ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ।
ਫਿਰ ਹੋਈ ਮੁਰਾਦ ਪੂਰੀ?
ਹਾਂਜੀ।
ਕੀ ਹੋਇਆ?
ਸਭ ਕੁਝ ਹੈ ਜੀ, ਠੀਕ ਨਹੀਂ ਆ ਤੇ ਹੁਣ ਠੀਕ ਆ ਮੈਂ।
ਅੱਛਾ, ਪਹਿਲਾਂ ਠੀਕ ਨਹੀਂ ਸੀ?
ਹਾਂਜੀ।
ਇਹ ਹੋਇਆ ਕੀ ਸੀ ਤੁਹਾਨੂੰ?
ਹਾਂਜੀ, ਲੀਵਰ ਦੀ ਪ੍ਰੋਬਲਮ ਸੀ।
ਅੱਛਾ, ਫਿਰ ਕੀ ਕਹਿੰਦੇ ਡਾਕਟਰ, ਕੀ ਕਹਿੰਦੇ?
ਹਾਂਜੀ। ਡਾਕਟਰ ਮਤਲਬ ਦਵਾਈ ਦਵਾਈ ਚੱਲਦੀ, ਇਲਾਜ ਚੱਲਦਾ ਸੀ ਤੇ ਹੁਣ ਬਿਲਕੁਲ ਠੀਕ ਆ।
ਕਿੰਨਾ ਹੁਣ ਜਦੋਂ ਡਾਕਟਰ ਨੇ ਜਵਾਬ ਦਿੱਤਾ ਫਿਰ ਇੱਥੇ ਆਉਣਾ ਸ਼ੁਰੂ ਕਰਤਾ?
ਹਾਂਜੀ, ਫਿਰ ਸਾਲ ਤੋਂ ਉੱਪਰ ਹੋ ਗਿਆ ਹੁਣ।
ਫਿਰ ਇੱਥੇ ਆ ਕੇ ਦਵਾਈ ਲਈ ਜਾਂ ਨਾਮ ਜਪਿਆ?
ਹਾਂਜੀ, ਨਹੀਂ, ਇੱਥੇ ਪਾਠ ਹੀ ਕਰੀਦਾ ਜੀ।
ਅੱਛਾ, ਉਹੀ ਦਵਾਈ ਹੈ।
ਹਾਂਜੀ। ਹਾਂਜੀ, ਉਹ ਦਵਾਈ।
ਤੇ ਫਿਰ ਹੁਣ ਠੀਕ ਹੈ?
ਹਾਂਜੀ, ਹੁਣ ਠੀਕ ਆ।
ਫਿਰ ਹੁਣ ਹਰ ਐਤਵਾਰ ਸੇਵਾ ਕਰੀਦੀ ਹੈ?
ਹਾਂਜੀ, ਹਰ ਐਤਵਾਰ ਆਈਦਾ।
ਇਕੱਲੇ ਹੀ ਆਉਂਦੇ ਹੋ?
ਹਾਂਜੀ, ਇਕੱਲੇ ਹੀ।
ਕੀ ਕਹਿਣਾ ਚਾਹੋਗੇ, ਸੰਗਤਾਂ ਹੋਰ ਵੀ ਇੱਥੇ ਪਹੁੰਚਦੀਆਂ?
ਹਾਂਜੀ, ਬਹੁਤ ਆਉਣਾ ਚਾਹੀਦਾ ਜੀ ਹਰ ਇੱਕ ਨੂੰ।
ਹਾਂਜੀ, ਬਿਲਕੁਲ ਜੀ। ਤੁਸੀਂ ਦੇਖਿਆ ਕਿ ਅਨੇਕਾਂ ਹੀ ਸੰਗਤਾਂ ਨੇ ਜਿਨ੍ਹਾਂ ਦੇ ਦੁੱਖੜੇ ਜਿਹੜੇ ਕਿ ਇੱਥੇ ਦੂਰ ਹੁੰਦੇ ਨੇ, ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ, ਕਿਸੇ ਨੂੰ ਕੁਝ ਹੋਇਆ, ਕਿਸੇ ਨੂੰ ਕੁਝ ਹੋਇਆ। ਸੋ ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਧੰਨ ਧੰਨ Baba Deep Singh ਦਾ ਸ਼ੁਕਰਾਨਾ ਕਰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਜ਼ੁਰਗ ਵੀ ਜਿਹੜੇ ਕਿ ਇੱਥੇ ਹਰ ਐਤਵਾਰ ਨੂੰ ਆ ਕੇ ਹਾਜ਼ਰੀ ਭਰਦੇ ਨੇ, ਧੰਨ ਧੰਨ Baba Deep Singh ਦਾ ਸ਼ੁਕਰਾਨਾ ਕਰਦੇ ਨੇ, ਕਿਉਂਕਿ ਇੱਥੇ ਆ ਕੇ ਹਰ ਇੱਕ ਦੀ ਆਸਾਂ ਜਿਹੜੀ ਕਿ ਜੁੜੀਆਂ ਹੋਈਆਂ ਨੇ, ਆਸਾਂ ਮੁਰੀਦਾਂ ਪੂਰੀਆਂ ਹੁੰਦੀਆਂ ਨੇ, ਸ਼ੁਭ ਮਨੋਕਾਮਨਾਵਾਂ ਸੰਪੂਰਨ ਹੁੰਦੀਆਂ ਨੇ। ਅਰਦਾਸ ਕੀਤੀ ਜਾਂਦੀ ਹੈ ਸਰਬੱਤ ਦੇ ਭਲੇ ਦੀ, ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ। ਸੋ ਧੰਨ ਧੰਨ Baba Deep Singh ਦਰ ਤੋਂ ਤਸਵੀਰਾਂ ਸਾਂਝੇ ਕਰ ਰਹੇ। ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ 12 ਵਜੇ ਦੇ ਕਰੀਬ ਚੁਪਹਿਰਾ ਜਾਪ ਸ਼ੁਰੂ ਹੁੰਦਾ ਤੇ ਉਸ ਤੋਂ ਪਹਿਲਾਂ ਸੰਗਤਾਂ ਪਹੁੰਚਣੀਆਂ ਸ਼ੁਰੂ ਕਰ ਦਿੰਦੀਆਂ। ਤਕਰੀਬਨ ਸ਼ਨੀਵਾਰ ਸ਼ਾਮ ਨੂੰ ਹੀ ਸੰਗਤਾਂ ਇੱਥੇ ਹਾਜ਼ਰੀ, ਜਿਹੜੇ ਦੂਰ ਦੁਰਾਡੇ ਇਲਾਕੇ ਤੋਂ ਆਉਂਦੀਆਂ ਨੇ, ਉਹ ਹਾਜ਼ਰੀ ਭਰਦੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਸ ਤੋਂ ਬਾਅਦ ਇੱਥੇ ਪੈਰ ਰੱਖਣ ਨੂੰ ਜਗ੍ਹਾ ਵੀ ਨਹੀਂ ਹੁੰਦੀ, ਕਿਉਂਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਹੀ ਇੰਨਾ ਜ਼ਿਆਦਾ ਹੁੰਦਾ, ਜਗ੍ਹਾ ਹੀ ਨਹੀਂ ਮਿਲਦੀ ਤੇ ਜਿੱਥੇ ਵੀ ਕਿਸੇ ਨੂੰ ਸੰਗਤ ਨੂੰ ਜਗ੍ਹਾ ਮਿਲਦੀ ਹੈ ਉੱਥੇ ਬੈਠ ਕੇ ਹੀ ਚੁਪਹਿਰਾ ਜਾਪ ਕੀਤਾ ਜਾਂਦਾ ਹੈ। ਸੋ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਵੀ ਫਤਿਹ। ਕਿੱਥੋਂ ਆਏ ਹੋ?
ਅਸੀਂ ਲੋਕਲ ਹੀ ਆਏ ਹਾਂ, ਅੰਮ੍ਰਿਤਸਰ ਤੋਂ ਹੀ।
ਅੱਛਾ, ਲੋਕਲ ਹੀ ਆਏ ਹੋ।
ਹਾਂਜੀ।
ਇੱਥੇ ਸੰਗਤਾਂ ਦੂਰ ਦੁਰਾਡੇ ਹਰ ਐਤਵਾਰ ਨੂੰ ਹਾਜ਼ਰੀ ਭਰਦੀਆਂ ਨੇ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹਾਂਗੇ, ਬਹੁਤ ਚੰਗਾ ਲੱਗਦਾ ਜੀ।
ਕਿਵੇਂ? ਹਾਂਜੀ, ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ?
ਹਾਂਜੀ, ਬਹੁਤ ਜ਼ਿਆਦਾ।
ਤੇ ਇੱਥੇ ਪਰਿਵਾਰ ਸਮੇਤ ਹੀ ਆਉਂਦੇ ਹੋ?
ਨਹੀਂ, ਮੈਂ ਇਕੱਲੀ ਆਉਂਦੀ ਹਾਂ ਜੀ।
ਅੱਛਾ ਅੱਛਾ, ਮਤਲਬ ਹਰ ਐਤਵਾਰ ਨੂੰ ਚੁਪਹਿਰਾ।
ਹਾਂਜੀ। ਹਾਂਜੀ, ਆਹ ਤਾਂ।
ਸੰਗਤਾਂ ਦੀਆਂ ਆਸਾਂ ਬਹੁਤ ਜੁੜੀਆਂ ਹੁੰਦੀਆਂ ਨੇ, ਬਹੁਤ ਸੰਗਤ ਇੱਥੇ ਆ ਕੇ ਠੀਕ ਹੁੰਦੀ ਹੈ। ਉਹਨਾਂ ਦਾ ਕਹਿਣਾ ਕਿ ਇੱਥੇ ਆ ਕੇ ਜਿਹਨਾਂ ਨੂੰ ਡਾਕਟਰ ਵੀ ਜਵਾਬ ਦਿੰਦੇ ਨੇ ਉਹ ਇੱਥੇ ਆ ਕੇ ਠੀਕ ਹੁੰਦੇ।
ਹਾਂਜੀ, ਹੁੰਦੇ ਆ ਜੀ, ਹੁੰਦੀਆਂ ਹਰ ਇੱਕ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਤੁਸੀਂ ਫਿਰ ਚੁਪਹਿਰਾ ਜਾਪ ਦੇ ਵਿੱਚ ਹਾਜ਼ਰੀ ਸੇਵਾ ਕਰਦੇ ਹੋ?
ਹਾਂਜੀ, ਨਹੀਂ, ਪਾਠ ਹੀ ਕਰਦੇ ਹਾਂ। ਹਾਂਜੀ।
ਸੋ ਸੰਗਤਾਂ ਜਿਹੜੀਆਂ ਕਿ ਨੇੜੇ ਤੇੜੇ ਵੀ ਰਹਿੰਦੀਆਂ ਨੇ ਉਹ ਵੀ ਇੱਥੇ ਆ ਕੇ ਪਾਠ ਕਰਦੀਆਂ ਨੇ, ਨਾਮ ਜਪਦੀਆਂ ਨੇ। ਸੋ ਧੰਨ ਧੰਨ Baba Deep Singh ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਦੂਰ ਦੁਰਾਡੇ ਇਲਾਕਿਆਂ ਤੋਂ ਸੰਗਤ ਹਾਜ਼ਰੀ ਭਰਨ ਲਈ ਪਹੁੰਚੀ ਹੈ। ਧੰਨ ਧੰਨ Baba Deep Singh ਦਰ ਤੇ ਆ ਕੇ ਚੁਪਹਿਰਾ ਜਾਪ ਕੀਤਾ ਜਾਂਦਾ ਹੈ। ਸੋ ਹਰ ਐਤਵਾਰ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ, ਜਿਨ੍ਹਾਂ ਨੂੰ ਡਾਕਟਰਾਂ ਨੇ ਵੀ ਜਵਾਬ ਦਿੱਤਾ ਹੁੰਦਾ ਹੈ, ਉਹ ਇੱਥੇ ਆ ਕੇ ਠੀਕ ਹੋ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਤਾਂ ਉਸ ਤੋਂ ਬਾਅਦ ਕਿਸੇ ਦੇ ਕਹਿਣ ਤੇ ਜਾਂ YouTube ਤੇ ਵੀਡੀਓ ਵੇਖਣ ਨਾਲ ਉਹ ਇਸ ਦਰ ਤੇ ਆ ਕੇ ਸੇਵਾ ਕੀਤੀ, ਬਾਣੀ ਪੜ੍ਹੀ ਤੇ ਉਸ ਤੋਂ ਬਾਅਦ ਉਹ ਠੀਕ ਹੋਏ। ਸੋ ਅੱਜ ਪਰਿਵਾਰਾਂ ਸਮੇਤ ਇੱਥੇ ਆ ਕੇ ਹਾਜ਼ਰੀਆਂ ਭਰਦੇ ਨੇ। Surkhab TV ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।